ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਉਹਨਾਂ ਮਹਾਨ ਰੂਹਾਂ ਦੇ ਨਾਲ ਖੜਿਆ ਜਿਹੜੇ ਪਿਛਲੇ ਕਾਫੀ ਲੰਬੇ ਟਾਈਮ ਤੋਂ ਕਿਸਾਨੀ ਲਈ, ਦੇਸ਼ ਦੇ ਕਿਸਾਨਾਂ ਦੇ ਹੱਕਾਂ ਲਈ, ਸੱਚ ਲਈ ਆਪਣੀ ਤਨ ਮਨ ਦੇ ਨਾਲ ਲੜ ਰਹੇ ਨੇ। ਨਵਦੀਪ ਸਿੰਘ ਜਲਵੇੜਾ, ਜਿਨ੍ਹਾਂ ਨੂੰ 2 ਮਹੀਨੇ ਤੋਂ ਪੁਲਿਸ ਨੇ ਅੰਦਰ ਡੱਕ ਕੇ ਰੱਖਿਆ ਹੋਇਆ, ਔਰ ਮੇਰੇ ਨਾਲ ਉਹਨਾਂ ਦੇ ਫਾਦਰ ਸਾਹਿਬ ਖੜੇ ਨੇ ਔਰ ਮਹਾਨ ਸਾਡੇ ਯੋਧੇ ਇੱਧਰ ਪੰਧੇਰ ਸਾਹਿਬ, ਮੌੜੀ ਸਾਹਿਬ, ਅਮਰਜੀਤ ਸਿੰਘ ਜੀ ਮੌੜੀ ਔਰ ਸਾਰੀਆਂ ਮੇਰੇ ਇਲਾਕੇ ਦੀਆਂ ਰੂਹਾਂ ਤੇ ਹਰਿਆਣਾ, ਪੰਜਾਬ ਦੇ ਸਾਰੇ ਕਿਸਾਨ ਆਗੂ, BKU Bhagat Singh ਜਿਹੜੀ ਜਥੇਬੰਦੀ ਆ ਅੰਬਾਲੇ ਦੀ, ਸਾਰੇ ਇੱਥੇ ਖੜੇ ਆ। ਤੇ 18 ਤੇ 19 ਤਰੀਕ ਨੂੰ, 17 18 ਨੂੰ, 17 ਤੇ 18 ਤਰੀਕ ਨੂੰ SP office Ambala ਦੇ ਵਿੱਚ ਘਿਰਾਵ ਕੀਤਾ ਜਾਣਾ ਹੈ ਔਰ ਸਰਕਾਰਾਂ ਨੂੰ ਚੇਤਾਵਨੀ ਵੀ ਹੈ ਕਿ ਤੁਸੀਂ ਪਹਿਲਾਂ ਵੀ ਰਿਜ਼ਲਟ ਦੇਖੇ ਹੈ ਕਿ ਉਹਨਾਂ ਨੂੰ ਛੱਡ ਦਿੱਤਾ ਜਾਵੇ, ਕਿਉਂਕਿ ਉਹ ਹੱਕ ਦੇ ਲਈ, ਸੱਚ ਲਈ ਲੜ ਰਹੇ ਹੈ। ਸਾਰੇ ਜਣੇ ਹੁੰਮ ਹੁਮਾ ਕੇ ਪਹੁੰਚੋ ਔਰ ਨਵਦੀਪ ਨੂੰ ਸਪੋਰਟ ਕਰੋ। ਪੰਧੇਰ ਸਾਹਿਬ, ਕੀ ਕਹਿਣਾ ਚਾਹੋਗੇ?
ਅਸੀਂ ਅੱਜ ਫੇਰ ਸਾਰੀ ਸੰਗਤ ਨੂੰ, ਹਰਿਆਣਾ ਦੇ ਕਿਸਾਨਾਂ ਮਜ਼ਦੂਰਾਂ ਨੂੰ, ਪੰਜਾਬ ਦੇ ਕਿਸਾਨਾਂ ਮਜ਼ਦੂਰਾਂ ਨੂੰ, ਉੱਤਰ ਭਾਰਤ ਦੇ ਕਿਸਾਨਾਂ ਮਜ਼ਦੂਰਾਂ ਨੂੰ ਵੀ ਜੋ ਇਹ SP ਦਫ਼ਤਰ ਅੰਬਾਲਾ ਵੱਡਾ ਮੋਰਚਾ ਲੱਗ ਰਿਹਾ 17 ਤੇ 18 ਦਾ, ਮਾਤਾਵਾਂ ਭੈਣਾਂ ਨੂੰ, ਨੌਜਵਾਨਾਂ ਨੂੰ ਅਪੀਲ ਕਰਦੇ ਹਾਂ ਵੱਧ ਤੋਂ ਵੱਧ ਗਿਣਤੀ ਦੇ ਵਿੱਚ 17 ਤੇ 18 ਨੂੰ। 17 ਨੂੰ ਪਹਿਲੋਂ ਅੰਬਾਲਾ ਮੰਡੀ 'ਚ ਇਕੱਠਾ ਹੋਇਆ ਜਾਊਗਾ, ਉਦੋਂ ਬਾਅਦ SP ਦਫ਼ਤਰ ਨੂੰ ਮਾਰਚ ਕਰਕੇ ਉੱਥੇ ਪਹੁੰਚਿਆ ਜਾਊਗਾ। ਵੱਧ ਤੋਂ ਵੱਧ ਗਿਣਤੀ ਵਿੱਚ ਪਹੁੰਚੋ ਔਰ ਸਰਕਾਰ ਜਿਹੜਾ ਜ਼ਬਰ ਕਰ ਰਹੀ ਹੈ ਹਰਿਆਣੇ ਦੀ ਸੈਣੀ ਸਰਕਾਰ, ਉਹਦਾ ਅਸੀਂ